ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਤੁਹਾਡੇ ਸਿਰਾਂ ਤੋਂ ਇਹ ਗੁਲਾਮੀ ਦਾ ਪ੍ਰਤੀਕ ਲਾਹੁਣ ਵਾਸਤੇ ਤੁਹਾਡੇ ਸਿਰਾਂ ਤੇ ਦਸਤਾਰਾਂ ਸਜਾਈਆਂ ਤੇ ਆਪਣਾ ਦਾ ਸਰਬੰਸ ਲੇਖੇ ਇਸੇ ਕਰਕੇ ਲਾਇਆ। ਅਸੀਂ ਗੁਰੂ ਸਿਧਾਂਤ ਆਪਦੇ ਘਰ ਬੈਠੇ ਬਣਾਈ ਜਾਂਦੇ ਆ, ਅਸੀਂ ਆਪਦੇ ਘਰ ਬੈਠੇ ਗੁਰਮਰਿਆਦਾ ਬਣਾਈ ਜਾਂਦੇ ਆ। ਉਹ ਕਸੇ ਮੁੰਨੇ ਸਿਰ ਮੂੰਹ ਮੁੰਨੇ ਵਾਲੇ ਜਿਹੜੇ ਕਿ ਅੱਜ ਸੋਸ਼ਲ ਮੀਡੀਆ ਤੇ ਲਗਾਤਾਰ ਉਹਨਾਂ ਨੌਜਵਾਨਾਂ ਦੇ ਖਿਲਾਫ ਬਕਵਾਸ ਮਾਰ ਰਹੇ ਆ, ਪਹਿਲਾਂ ਪੀੜ੍ਹੀ ਥੱਲੇ ਸੋਟਾ ਤਾਂ ਫੇਰ ਕੇ ਵੇਖੀਏ ਇਹ ਜਵਾਕ ਕੌਣ ਜਾ ਰਹੇ ਟੋਪੀਆਂ ਪਾ ਕੇ। ਇਹ ਸਾਡੇ ਜਵਾਕ ਨੇ ਸਿੱਖਾਂ ਦੇ, ਤੇ ਜੇ ਸਾਡੇ ਸਿੱਖਾਂ ਨੂੰ ਇੰਨੀ ਸ਼ਰਮ ਹੀ ਨਹੀਂ ਹੈਗੀ ਸਾਡੇ ਜਵਾਕਾਂ ਨੂੰ, ਤੇ ਫਿਰ ਅਸੀਂ ਭਾਈ ਉੱਥੇ ਲੈਣ ਵੀ ਕੀ ਜਾਂਦੇ ਆ? ਜੇ ਤੁਸੀਂ ਨਹੀਂ ਦਸਤਾਰ ਘਰੋਂ ਸਜਾ ਕੇ ਗਏ, ਉੱਥੇ ਇੰਨੇ ਵੱਡੇ ਦਸਤਾਰਾਂ ਦੇ ਕੈਂਪ ਲੱਗੇ ਨੇ, ਜਾਓ ਸਜਾਓ ਦਸਤਾਰਾਂ ਉੱਥੇ, ਉੱਥੇ ਫ੍ਰੀ ਦਸਤਾਰਾਂ ਮਿਲਦੀਆਂ ਪਈਆਂ ਨੇ। ਨਾ ਤਾਂ ਮਾਂ ਪਿਓ ਘਰੋਂ ਸਮਝਾ ਕੇ ਤੋਰਦਾ ਹੈ, ਤੇ ਮੁੜ ਕੇ ਸੋਸ਼ਲ ਮੀਡੀਆ ਤੇ ਬੈਠੇ ਅਸੀਂ ਲਗਾਤਾਰ ਜਿੰਨੇ ਵੀ ਆ ਉਹ ਇਸੇ ਗੱਲ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਮਾੜਾ ਕੀਤਾ, ਮਾੜਾ ਕੀਤਾ, ਮਾੜਾ ਕੀਤਾ। ਯਾਦ ਰੱਖਿਓ, ਔਰੰਗਜ਼ੇਬ ਦੇ ਰਾਜ ਦੇ ਵਿੱਚ ਨਾ ਤਾਂ ਕੋਈ ਦਸਤਾਰ ਸਜਾ ਸਕਦਾ ਸੀ, ਨਾ ਘੋੜੀ ਤੇ ਚੜ੍ਹ ਸਕਦਾ ਸੀ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਰੀਆਂ ਗੁਲਾਮੀਆਂ ਕੱਟ ਕੇ ਇਹ ਹੁਕਮ ਕੀਤਾ ਸੀ, ਇਨ ਗਰੀਬ ਸਿੱਖਣ ਕਿਉ ਦੇਹੂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਆਹ ਸਾਡੀ ਗੁਰਿਆਈ ਹੈ ਕਿ ਅਸੀਂ ਫਿਰ ਉਹ ਗੁਲਾਮੀ ਦਾ ਚਿੰਨ੍ਹ ਟੋਪੀ ਪਾ ਕੇ ਜਾਂਦੇ ਹਾਂ ਉੱਥੇ, ਤੇ ਫਿਰ ਅਸੀਂ ਜੇ ਕੋਈ ਲੁਭਾਉਂਦਾ ਹੈ ਤਾਂ ਉਹਦੇ ਖਿਲਾਫ ਨੈਰੇਟਿਵ ਸਿਰਜਦੇ ਹਾਂ, ਮਾਹੌਲ ਸਿਰਜਦੇ ਹਾਂ, ਖੁਦ ਖੁਦ ਦੋ ਧਰਮਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤਾਂ ਹਿੰਦੂ ਵੀਰਾਂ ਦੀਆਂ ਟੋਪੀਆਂ ਲੁਹਾਈਆਂ ਗਈਆਂ। ਬਿਲਕੁਲ ਨਹੀਂ, ਕਿਉਂਕਿ ਅਸੀਂ ਆਪ ਦੇ ਅੱਖੀਂ ਵੇਖਿਆ। ਅਸੀਂ ਬਹੁਤ ਸਾਰੇ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਹਾਂ ਜਦੋਂ ਕਿਸੇ ਵੀ ਜੋੜ ਮੇਲੇ ਤੇ ਜਾਂਦੇ ਆ ਸਿੱਖ ਸਥਾਨ ਦੇ ਉੱਤੇ, ਅਸੀਂ ਇਹਨੇ ਭਾਈ ਟੋਪੀ ਪਾ ਕੇ ਨਾ ਜਾਓ, ਤਾਂ ਜਿਨ੍ਹਾਂ ਨੂੰ ਪੁੱਛੀਦਾ ਹੁੰਦੇ ਸਿੱਖਾਂ ਦੇ ਬੱਚੇ ਨੇ, ਉਹ ਕੋਈ ਗੈਰ ਨਹੀਂ ਹੁੰਦਾ। ਤੇ ਜਿਹੜੇ ਅੱਜ ਨਵਾਂ ਹੀ ਮਾਹੌਲ ਸਿਰਜ ਕੇ ਬਹਿ ਗਏ ਮੂੰਹ ਸਿਰ ਮੁੰਨਿਆਂ ਵਾਲੇ ਕਿ ਉਹਨਾਂ ਨੇ ਮਾੜਾ ਕੀਤਾ, ਮਾੜਾ ਕੀਤਾ, ਭਾਈ ਮਰਿਆਦਾ ਤੁਹਾਡੇ ਅਨੁਸਾਰ ਨਹੀਂ ਚੱਲਣੀ, ਸਿੱਖ ਸਿਧਾਂਤ ਤੁਹਾਡੇ ਅਨੁਸਾਰ ਨਹੀਂ ਚੱਲਣਾ। ਇਹ ਗੁਰੂ ਦਾ ਬਖਸ਼ੀ ਹੋਈ ਜਿਹੜੀ ਦਾਤ ਹੈ ਨਾ, ਇਹਨੂੰ ਸੰਭਾਲ ਕੇ ਰੱਖੀਏ। ਅਸੀਂ ਐਵੇਂ ਬਿਨਾਂ ਗੱਲ ਤੋਂ ਨਾ ਜੋ ਮਰਜ਼ੀ ਸੋਸ਼ਲ ਮੀਡੀਆ ਤੇ ਜੇ ਕਿਸੇ ਨੇ ਇੱਕ ਸ਼ੁਰਲੀ ਛੱਡਤੀ ਉਹਦੇ ਮਗਰ ਹੀ ਤੁਰ ਪਏ, ਤੇ ਕਈ ਉਹਨਾਂ ਨੂੰ ਗੈਂਗ ਕਹੀ ਜਾਂਦੇ, ਕਹਿੰਦੇ ਗੈਂਗ। ਕੀ ਮਾੜਾ ਕੀਤਾ ਉਹਨਾਂ ਨੇ? ਇਹ ਅੱਜ ਦੇ ਬਰਛਿਆਂ 'ਚ ਪਰੋ ਕੇ ਤੁਹਾਨੂੰ ਵਿਖਾਈਆਂ ਨੇ, ਤੇ ਅਗਲੀ ਵਾਰ ਤੁਹਾਡੇ ਬੱਚਿਆਂ ਨੂੰ ਸ਼ਰਮ ਹੋਵੇਗੀ ਜਿਹੜੇ ਟੋਪੀ ਪਾ ਕੇ ਜਾਣਗੇ ਕਿ ਉੱਥੇ ਟੋਪੀਆਂ ਲਵਾਉਣ ਵਾਲੇ ਵੀ ਬੈਠੇ ਨੇ, ਅਗਲੀ ਵਾਰ ਉਹ ਦਸਤਾਰ ਸਜਾ ਕੇ ਜਾਣਗੇ। ਇਸ ਤਰ੍ਹਾਂ ਦੀ ਗੱਲ ਨੂੰ ਅਸੀਂ ਕਿਉਂ ਨਹੀਂ ਸੋਚਦੇ? ਬਿਲਕੁਲ ਕਿਸੇ ਹਿੰਦੂ ਵੀਰ ਦੀ ਟੋਪੀ ਨਹੀਂ ਲਵਾਈ ਗਈ, ਇਹ ਸਾਰੇ ਦੇ ਸਾਰੇ ਜਿਹੜੇ ਸਿੱਖਾਂ ਨਾਲ ਸੰਬੰਧਿਤ ਬੱਚੇ ਸਨ ਉਹ ਟੋਪੀਆਂ ਪਾ ਕੇ ਬਹੁਤਾਤ ਗਿਣਤੀ ਜਾਂਦੇ ਆ, ਉਹਨਾਂ ਦੀਆਂ ਲਵਾਈਆਂ ਗਈਆਂ ਨੇ। ਚੰਗਾ ਕੀਤਾ, ਮੈਂ ਇਸ ਗੱਲ ਦੀ ਸ਼ੋਭਾ ਵੀ ਕਰਦਾ। ਬੇਸ਼ੱਕ ਇੱਥੇ ਇੱਕ ਗੱਲ ਥੋੜ੍ਹੀ ਜਿਹੀ ਉਹਨਾਂ ਕੋਲ ਭੁੱਲ ਹੋ ਗਈ ਨੌਜਵਾਨਾਂ ਨਿਹੰਗ ਸਿੰਘਾਂ ਕੋਲੋਂ ਕਿ ਜੇ ਟੋਪੀ ਕਿਸੇ ਦੀ ਲਵਾ ਰਹੇ ਸੀ ਤੇ ਨਾਲ ਹੀ ਉਹਦੀ ਬਾਂਹ ਫੜਦੇ ਜਿੱਥੇ ਦਸਤਾਰ ਸਿਖਲਾਈ ਕੈਂਪ ਚੱਲ ਰਹੇ ਸੀ, ਜਿੱਥੇ ਦਸਤਾਰਾਂ ਫ੍ਰੀ ਵੰਡੀਆਂ ਜਾ ਰਹੀਆਂ ਸੀ, ਭਾਵੇਂ ਉਹ ਯੂਥ ਅਕਾਲੀ ਦਲ ਵੱਲੋਂ ਕੈਂਪ ਲਾਇਆ ਗਿਆ, ਭਾਵੇਂ ਹੋਰ ਨੌਜਵਾਨਾਂ ਵੱਲੋਂ ਕੈਂਪ ਲਾਏ ਗਏ, ਉੱਥੇ ਲਿਜਾ ਕੇ ਕਹਿੰਦੇ ਦਸਤਾਰ ਸਜਾਓ, ਟੋਪੀ ਨਹੀਂ ਪਾਉਣੀ। ਚਲੋ ਆਪੋ ਆਪਣਾ ਤਰੀਕਾ ਹੈ, ਉਹ ਸਮੇਂ ਦੇ ਮੁਤਾਬਕ ਜਿਵੇਂ ਉਹਨਾਂ ਨੂੰ ਚੰਗਾ ਲੱਗਾ ਉਵੇਂ ਕਰ ਲਿਆ। ਤੁਸੀਂ ਤਾਂ ਕੱਲ੍ਹ ਨੂੰ ਕਹੋਗੇ ਕਿ ਉੱਥੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਉਹ ਪੈਦਲ ਮਾਰਚ ਕਰਕੇ ਹਰ ਨੌਜਵਾਨ ਨੂੰ ਸਮਝਾ ਰਹੇ ਸੀ, ਦਾੜ੍ਹਾ ਕੇਸ ਰੱਖ, ਦਸਤਾਰ ਸਜਾ ਸਿਰ ਤੇ। ਉਹ ਕਿਉਂ ਕਹਿ ਰਹੇ ਆ? ਉੱਥੇ ਤੁਹਾਡੇ ਵੇਖਿਆ ਤੁਸੀਂ ਕਿਤਾਬਾਂ ਵਾਲੀ ਦੁਕਾਨ ਤੇ ਉਹਨਾਂ ਨੇ ਚਮਕੀਲੇ ਦੇ ਜੀਵਨੀ ਦੀਆਂ ਕਿਤਾਬਾਂ ਰੱਖੀਆਂ, ਉਹਨਾਂ ਚੁੱਕ ਕੇ ਸਿੰਘ ਸਾਹਿਬ ਨੇ ਪਰਾਂ ਮਾਰੀਆਂ, ਕਹਿੰਦੇ ਸਾਨੂੰ ਨਹੀਂ ਚਾਹੀਦੀਆਂ, ਸਾਨੂੰ ਸ਼ਹੀਦੀ ਜੋੜ ਮੇਲਾ ਸਾਡਾ, ਇਹ ਸ਼ਹੀਦਾਂ ਦੇ ਸਿੰਘਾਂ ਦੀਆਂ ਗੱਲਾਂ ਚਾਹੀਦੀਆਂ ਨੇ, ਕਿਤਾਬਾਂ ਚਾਹੀਦੀਆਂ ਨੇ ਸਾਨੂੰ। ਉਧਰਲੇ ਬੰਨੇ ਅਸੀਂ ਖਿਆਲ ਹੀ ਨਹੀਂ ਕਰਦੇ ਕਿ ਸਾਨੂੰ ਕਿਵੇਂ ਕਿਵੇਂ ਸਮਝਾਇਆ ਜਾ ਰਿਹਾ, ਕੀ ਕੀ ਕੀਤਾ ਜਾ ਰਿਹਾ। ਅਸੀਂ ਇੱਕ ਨੈਰੇਟਿਵ ਸਿਰਜਤਾ, ਸਾਡੇ ਲੋਕ ਜਿਹੜੇ ਚੰਗੇ ਭਲੇ ਸਿੱਖ ਸਰਦਾਰ ਉਹ ਵੀ ਉਹਨਾਂ ਸਿੱਖ ਨੌਜਵਾਨਾਂ ਨੂੰ ਮਾੜਾ ਕਹੀ ਜਾਂਦੇ ਆ। ਪਹਿਲੋਂ ਆਪਣੇ ਘਰਾਂ ਨੂੰ ਸੋਚੀਏ, ਆਪਣੇ ਘਰਾਂ ਤੋਂ ਚੱਲੀਏ। ਸਾਹਿਬ ਸ੍ਰੀ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਨੇ ਬੜੀ ਵੱਡੀ ਦਾਤ ਦਿੱਤੀ ਹੈ ਸਾਨੂੰ। ਗੁਰਬਾਣੀ ਦੇ ਵਿੱਚ ਉਹਨਾਂ ਨੇ ਮੌਲਵੀਆਂ ਨੂੰ ਇਹ ਗੱਲ ਸਮਝਾਉਂਦਿਆਂ ਗੱਲ ਕਹੀ ਸੀ, ਸਾਬਤ ਸੂਰਤ ਦਸਤਾਰ ਸਿਰਾ। ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਸੀ ਸਾਫ ਸੂਰਤ ਰਹੋ, ਸਿਰ ਤੇ ਦਸਤਾਰਾਂ ਸਜਾਓ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਵੱਡੀਆਂ ਦਾਤਾਂ ਬਖਸ਼ੀਆਂ, ਸ੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦਾ ਸਥਾਨ ਸਾਨੂੰ ਬਖਸ਼ਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਇਹਨਾਂ ਦਸਤਾਰਾਂ ਬਦਲੇ ਸਰਬੰਸ ਲੇਖੇ ਲਾਤਾ, ਜਿਨ੍ਹਾਂ ਸ਼ਹੀਦੀ ਜੋੜ ਮੇਲਿਆਂ ਤੇ ਜਾ ਕੇ ਆਏ ਹੋ।
ਸੋ ਇੱਕ ਨੈਰੇਟਿਵ ਨਾ ਸਿਰਜੀਏ, ਆਪਣੇ ਬੱਚਿਆਂ ਨੂੰ ਸਮਝਾਈਏ ਤੇ ਆਪ ਵੀ ਸਮਝੀਏ, ਆਪ ਵੀ ਸਿੱਖ ਬਣੀਏ ਤੇ ਬੱਚਿਆਂ ਨੂੰ ਸਿੱਖ ਬਣਾ ਕੇ ਘੱਲੀਏ। ਕਦੀ ਹਿੰਦੂ ਵੀਰ ਉੱਥੇ ਟੋਪੀ ਪਾ ਕੇ ਨਹੀਂ ਜਾਂਦਾ। ਮੈਂ ਬੜੀ ਵਾਰ ਵੇਖਿਆ, ਇੱਥੇ ਵੀ ਗੁਰਧਾਮਾਂ ਦੇ ਲੋਕਲ ਵੀ ਮੱਥਾ ਟੇਕਣ ਆਉਂਦੇ ਨੇ, ਉਹ ਬੜੇ ਸ਼ਰਧਾ ਸਤਿਕਾਰ ਸਹਿਤ ਸਿਰ ਤੇ ਰੁਮਾਲ ਬੰਨ੍ਹ ਕੇ ਜਾਂ ਹੋਰ ਜਿਹੜੇ ਪਰਨੇ ਸਜਾ ਕੇ ਆਉਣਗੇ। ਇਹ ਸਾਡਿਆਂ ਨੂੰ ਲਾਹਨਤ ਪੈ ਗਈ ਹੈ, ਸਾਡਿਆਂ ਦੇ ਅੰਦਰ ਇਹ ਕੀੜਾ ਵੜ ਗਿਆ ਕਿ ਅਸੀਂ ਤਾਂ ਫੈਸ਼ਨ ਦੇ ਨਾਲ ਚੱਲਣਾ ਹੈ, ਆਪਦੇ ਸਿੱਖੀ ਸਿਧਾਂਤ ਨੂੰ ਨਹੀਂ ਸਮਝਣਾ। ਤੇ ਸਾਡੇ ਅੰਦਰ ਇੱਕ ਇਹ ਵੀ ਕੀੜਾ ਵੜ ਗਿਆ ਸਿੱਖਾਂ ਦੇ ਅੰਦਰ ਕਿ ਜਿਸ ਤਰ੍ਹਾਂ ਅਸੀਂ ਚਾਹੀਏ, ਖਾਲਸਾ ਪੰਥ ਦੀ ਰਹੁ ਰੀਤ ਨਹੀਂ, ਸਾਨੂੰ ਡਿਜੀਟਲ ਪੰਥ ਚਾਹੀਦਾ ਹੈ। ਜਿਸ ਤਰ੍ਹਾਂ ਦੀ ਸਾਡੀ ਗੱਲ ਹੋਵੇ, ਉਸ ਤਰ੍ਹਾਂ ਦੀ ਮਰਿਆਦਾ ਚੱਲੇ। ਇਹ ਇਸ ਤਰ੍ਹਾਂ ਨਹੀਂ ਕਦੇ ਵੀ ਚੱਲ ਸਕਦੀ। ਦਸਤਾਰ ਸਜਾ ਕੇ ਤੇ ਕੇਸ ਦਾੜ੍ਹਾ ਰੱਖ ਕੇ ਜਾਓ ਤੇ ਤੁਹਾਨੂੰ ਕਦੀ ਵੀ ਕੋਈ ਇਸ ਤਰ੍ਹਾਂ ਨਹੀਂ ਕਹੇਗਾ। ਜੇ ਟੋਪੀਆਂ ਪਾ ਕੇ ਜਾਓਗੇ ਤੇ ਟੋਪੀਆਂ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਸ ਤਰੀਕੇ ਨਾਲ ਸਿੱਖਾਂ ਲੁਹਾਈਆਂ ਸੀ, ਗੁਲਾਮੀ ਦਾ ਪ੍ਰਤੀਕ ਕਿਸ ਤਰੀਕੇ ਨਾਲ ਦੂਰ ਕੀਤਾ ਸੀ, ਤੇ ਉਹ ਚੰਗਾ ਉਹਨਾਂ ਨੇ ਕੀਤਾ ਕਿ ਸਾਨੂੰ ਇਹ ਗੱਲ ਯਾਦ ਵਿਖਾਈ ਕਿ ਆਹ ਵੇਖੋ, ਤੁਹਾਡੀਆਂ ਗੁਲਾਮੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹਨਾਂ ਨੇਜਿਆਂ ਬਰਛਿਆਂ ਦੇ ਨਾਲ ਲੁਹਾਈ ਸੀ, ਜਿਹੜੀ ਤੁਸੀਂ ਲਈ ਫਿਰਦੇ ਹੋ। ਇਸ ਕਰਕੇ ਤੁਹਾਡੀਆਂ ਟੋਪੀਆਂ ਲੁਹਾ ਕੇ ਉਹਨਾਂ ਨੇ ਬਰਛਿਆਂ ਦੇ ਵਿੱਚ ਟੰਗੀਆਂ। ਇਹ ਮੈਂ ਵੀਡੀਓ ਕਿਸੇ ਪਾਰਟੀ ਤੌਰ ਤੇ ਨਹੀਂ, ਇੱਕ ਸਿੱਖ ਹੋਣ ਦੇ ਨਾਤੇ ਪਾ ਰਿਹਾ। ਤੇ ਸੋ ਮੈਨੂੰ ਲੱਗਦਾ ਹੈ ਕਿ ਅਸੀਂ ਇਸ ਗੱਲ ਨੂੰ ਚੰਗੀ